ਹਨਾ।
ਬਿਲਕੁਲ ਬਾਈ।
4-4 ਕਿੱਲੇ ਜ਼ਮੀਨ ਦੇ ਆ, ਜੇ ਨਹੀਂ ਲੜਾਂਗੇ ਬਾਈ, ਉਹ ਵੀ ਨਹੀਂ ਰਹਿਣੇ। ਕਿਹੜੀਆਂ ਫਸਲਾਂ ਰਹਿਣੀਆਂ ਨੇ, ਕਿੱਥੋਂ ਜਵਾਕਾਂ ਦੀਆਂ ਫੀਸਾਂ ਭਰਾਂਗੇ, ਹਨਾ?
ਸਹੀ ਗੱਲ ਆ ਬਾਈ ਯਾਰ।
ਇੱਥੇ ਪੈ ਲਾਂਗੇ ਤਾਂ ਆਪਣੀ ਹੋਂਦ ਬਚ ਰਹੂਗੀ। ਤੇ ਹੁਣ ਘਰਾਂ 'ਚ ਤਾਂ ਆਪਾਂ ਰੋਜ਼ ਹੀ ਪੈਂਦੇ ਆ।
ਨਹੀਂ, ਨਹੀਂ, ਬਿਲਕੁਲ ਬਾਈ।
ਜਦੋਂ ਆਪਣੇ ਭਰਾ ਲੜਦੇ ਹੋਣ, ਉਦੋਂ ਯਾਰ ਸਾਰੀਆਂ ਗੱਲਾਂ ਬਾਤਾਂ ਵਿਚਾਰਧਾਰਾ ਛੱਡ ਕੇ ਸਾਰੀ, ਹਨਾ, ਉਦੋਂ ਤਾਂ ਨਾਲ ਖੜ ਜਾਣਾ ਚਾਹੀਦਾ, ਲੜਨਾ ਚਾਹੀਦਾ, ਹਨਾ, ਇੱਕ ਹੋ ਕੇ।
ਸਹੀ ਗੱਲ ਆ।
ਜਦੋਂ ਲੜਾਈ ਸੈਂਟਰ ਨਾਲ ਹੋਵੇ।
ਪਹਿਲੀ ਗੱਲ ਤਾਂ ਸੌਰੀ ਬਾਈ, ਤੁਹਾਨੂੰ ਰਾਤ ਨੂੰ ਡਿਸਟਰਬ ਕੀਤਾ, ਹਨਾ। ਜੀ ਭਰਾਵੋ ਬਾਈ, ਇੱਕ ਪਾਸੇ ਪਈ ਜਾਂਦੀ ਆ ਬਰਸਾਤ ਪੂਰੀ ਫੁੱਲ, ਹਨਾ। ਦੇਖ ਲਓ ਵੀ ਆਪਾਂ ਕਹੀਏ ਵੀ ਰੱਬ ਵੀ ਕਿਸਾਨਾਂ ਦਾ ਹੋਇਆ ਪਿਆ ਵੈਰੀ, ਤੇ ਦੂਜੇ ਪਾਸੇ ਇੱਕ ਪਾਸੇ ਆ ਗਈ ਬਾਈ ਟਰਾਲੀ, ਤੇ ਨਾਲ ਹੀ ਇਧਰਲੇ ਪਾਸੇ ਬਾਈ ਜਮਾ ਆਪਾਂ ਕਹਿ ਦਈਏ ਵੀ ਪੱਲੜ ਤਾਣ ਕੇ ਸੁੱਤੇ ਪਏ ਨੇ, ਜਿਨ੍ਹਾਂ ਦੇ ਵਿੱਚ ਬਾਈ ਕਿੰਦਰੀਆ ਸ਼ੇਰੋਂ ਵਾਲਾ। ਬਾਈ ਦਾ ਕੀ ਨਾਮ ਆ ਬਾਈ?
ਬਿੱਲਾ।
ਬਿੱਲਾ। ਕਿਹੜਾ ਪਿੰਡ ਆ ਵੀਰ ਦਾ?
ਦੌਲਾ ਸਿੰਘ ਵਾਲਾ।
ਦੌਲੇ ਸਿੰਘ ਵਾਲਾ। ਰਾਜ ਖਾਲਸੇ ਵਾਲਾ ਪਿੰਡ ਆ ਬਾਈ। ਤੇ ਉਹ ਵੀ ਹੈਗਾ, ਰਾਜ ਵੀ ਹੈਗਾ ਇੱਥੇ। ਤੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦਿਖਾ ਤਾਂ ਸਹੀ ਮਾੜਾ ਜਿਹਾ ਬਾਈ ਨੂੰ ਬਾਈ ਯਾਰ। ਤੇ ਇੱਕ ਮਿੰਟ, ਆਹ ਲੱਗਦਾ ਮੈਨੂੰ ਬਾਈ। ਹੈਲੋ।
ਹਾਂਜੀ।
ਬਾਈ Raj_khalsa ਬਾਈ ਜੀ। ਹੋਰ ਬਾਈ ਚੜ੍ਹਦੀ ਕਲਾ?
ਵਧੀਆ, ਵਧੀਆ, ਪੂਰੀ ਐਨ ਚੜ੍ਹਦੀ।
ਬਾਈ ਯਾਰ ਮੀਂਹ ਪਈ ਜਾਂਦਾ, ਘਰੇ ਆ ਕਿ ਨਹੀਂ ਪਿਆ ਜਾਂਦਾ ਬਾਈ ਯਾਰ?
ਬਾਈ ਯੋਧਿਆਂ ਦੇ ਕੰਮ ਥੋੜੀ ਹੁੰਦੇ ਆ ਘਰੇ ਪੈਣੇ। ਜਦੋਂ ਕਿਸਾਨ ਉਰੇ ਪਏ, ਆਪਾਂ ਵੀ ਕਿਸਾਨ ਆ ਹਨਾ, ਆਪਣਾ ਵੀ ਫਰਜ਼
ਨਹੀਂ, ਅਕਸਰ ਕੀ ਹੁੰਦਾ ਬਾਈ ਯਾਰ, ਜਿੰਨੇ ਲੋਕ ਕਹਿੰਦੇ ਵੀ ਫੇਸਬੁੱਕ, ਯੂਟਿਊਬ ਵਾਲੇ ਬੰਦੇ ਆ ਹਨਾ, ਵੀ ਉਹ ਯਾਰ ਵੀ ਦਿਨੇ ਦਿਨੇ ਵੀਡੀਓ ਬਣਾਉਂਦੇ ਆ ਵੀ ਤੇ ਰਾਤ ਨੂੰ ਘਰੇ ਆ ਕੇ ਪੈ ਜਾਂਦੇ ਆ ਬਾਈ।
ਆਪਾਂ ਉਹਨਾਂ 'ਚ ਨਹੀਂ ਆਉਂਦੇ ਬਾਈ।
ਹੈਂ?
ਫੇਸਬੁੱਕਾਂ 'ਚ ਨਹੀਂ ਆਉਂਦੇ, ਆਪਾਂ ਤਾਂ ਬਾਈ ਕੰਮ ਵੀ ਕਰਕੇ ਦਿਖਾਉਣੇ ਆ ਗਰਾਊਂਡ ਤੇ।
ਸਹੀ ਗੱਲ ਆ ਬਾਈ ਯਾਰ।
ਹਰੇਕ ਅੰਦੋਲਨ
ਭਰਾਵੋ ਦੇਖ ਲਓ ਬਾਈ, ਇੱਕ ਪਾਸੇ ਫੁੱਟਪਾਥ ਆ ਸੜਕ ਦਾ ਤੇ ਇੱਕ ਪਾਸੇ ਬਾਈ ਹੁਰੀ ਪਏ ਨੇ ਬਾਈ ਯਾਰ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਬਾਈ ਯਾਰ।
ਲੈ, ਯਕੀਨ ਵਾਲੀ ਕੀ ਗੱਲ ਆ, ਆਪਾਂ ਤਾਂ ਆਮ ਘਰਾਂ ਦੇ ਮੁੰਡੇ ਆ ਹਨਾ।
ਬਿਲਕੁਲ ਬਾਈ।
4-4 ਕਿੱਲੇ ਜ਼ਮੀਨ ਦੇ ਆ, ਜੇ ਨਹੀਂ ਲੜਾਂਗੇ ਬਾਈ, ਉਹ ਵੀ ਨਹੀਂ ਰਹਿਣੇ। ਕਿਹੜੀਆਂ ਫਸਲਾਂ ਰਹਿਣੀਆਂ ਨੇ, ਕਿੱਥੋਂ ਜਵਾਕਾਂ ਦੀਆਂ ਫੀਸਾਂ ਭਰਾਂਗੇ, ਹਨਾ?
ਸਹੀ ਗੱਲ ਆ ਬਾਈ ਯਾਰ।
ਇੱਥੇ ਪੈ ਲਾਂਗੇ ਤਾਂ ਆਪਣੀ ਹੋਂਦ ਬਚ ਰਹੂਗੀ। ਤੇ ਹੁਣ ਘਰਾਂ 'ਚ ਤਾਂ ਆਪਾਂ ਰੋਜ਼ ਹੀ ਪੈਂਦੇ ਆ।
ਨਹੀਂ, ਨਹੀਂ, ਬਿਲਕੁਲ ਬਾਈ।
ਜਦੋਂ ਆਪਣੇ ਭਰਾ ਲੜਦੇ ਹੋਣ, ਉਦੋਂ ਯਾਰ ਸਾਰੀਆਂ ਗੱਲਾਂ ਬਾਤਾਂ ਵਿਚਾਰਧਾਰਾ ਛੱਡ ਕੇ ਸਾਰੀ, ਹਨਾ, ਉਦੋਂ ਤਾਂ ਨਾਲ ਖੜ ਜਾਣਾ ਚਾਹੀਦਾ, ਲੜਨਾ ਚਾਹੀਦਾ, ਹਨਾ, ਇੱਕ ਹੋ ਕੇ।
ਸਹੀ ਗੱਲ ਆ।
ਜਦੋਂ ਲੜਾਈ ਸੈਂਟਰ ਨਾਲ ਹੋਵੇ।
ਪਹਿਲੀ ਗੱਲ ਤਾਂ ਸੌਰੀ ਬਾਈ, ਤੁਹਾਨੂੰ ਰਾਤ ਨੂੰ ਡਿਸਟਰਬ ਕੀਤਾ ਹਨਾ। ਟਾਈਮ ਕੀ ਹੋ ਗਿਆ ਯਾਰ ਇਸ ਟਾਈਮ ਬਾਈ?
ਟਾਈਮ ਤਾਂ ਯਾਰ
ਇੱਕ ਮਿੰਟ, ਇੱਕ ਮਿੰਟ, ਦੇਖਦਾ ਸੀ ਬਾਈ ਯਾਰ, ਆਪਾਂ ਸਾਰੇ ਫੋਨਾਂ ਦੇ ਵਿੱਚ ਦੇਖੀਏ।
12 ਵੱਜ ਕੇ 48 ਮਿੰਟ ਹੋ ਗਏ।
ਹਾਂ, 0048, 12 ਵੱਜ ਕੇ 48 ਮਿੰਟ ਹੋ ਗਏ ਬਾਈ। ਤੇ ਅੱਜ ਦਿਨ ਆਉਂਦਾਗਾ 20 ਫਰਵਰੀ ਆ ਗਈ ਬਾਈ, ਹਨਾ?
ਹਾਂ।
ਇੱਕ ਮਿੰਟ ਖੜ ਜਾ, ਇਹਦੇ ਫੋਨ ਦੇ ਵਿੱਚ ਥੋੜੀ ਉਹ ਘੱਟ ਦਿੰਦਾ। ਹਾਂ, 20 ਫਰਵਰੀ ਹੋ ਗਈ ਭਰਾਵੋ, ਦੇਖ ਸਕਦੇ ਹੋ ਫੋਨ ਦੇ ਵਿੱਚ।
ਅਗਲਾ ਦਿਨ ਚੜ੍ਹ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ, ਖੜ ਜਾ। 20 ਫਰਵਰੀ ਹੋ ਗਈ, ਅਗਲਾ ਦਿਨ ਹੋ ਗਿਆ। ਤੇ ਬਾਈ ਆਹ Raj_khalsa ਦੇਖ ਲਓ, ਜਿਹਨੂੰ ਕਈ ਵਾਰ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਹਿ ਜਾਂਦੇ ਵੀ ਖਣੀ ਯਾਰ Raj_khalsa ਪਬਲਿਸਿਟੀ ਭਾਲਦਾ, ਆਹ ਭਾਲਦਾ, ਹਨਾ। ਤੇ ਉਧਰਲੇ ਪਾਸੇ ਵੀਰ ਹੋਰੀ ਸਾਰੇ ਪਏ ਨੇ। ਤੇ ਅਸੀਂ ਰਾਤ ਨੂੰ ਬਾਈ ਮਿਲਣ ਤਾਂ ਆਏ ਸੀ ਬਈ ਆ ਕਿੰਦਰੀ ਸ਼ੇਰੋਵਾਲ ਨੂੰ। ਹੋਰ ਬਾਈ ਕਿੰਦਰੀ ਠੀਕ ਹੈ?
ਵਧੀਆ ਵਧੀਆ।
ਤੇ ਬਾਈ ਰਾਜ ਦਾ ਤੇਰੇ ਨਾਲ ਯਾਰ ਵਾਹਵਾ ਮੋਹ ਪਿਆਰ ਲੱਗਦਾ ਹੈ।
ਪੂਰਾ ਪਿਆਰ ਆ ਬਾਈ।
ਇਹ ਤਾਂ ਉਹ ਗੱਲ ਹੈਗੀ, ਕਹਿੰਦੇ ਜੰਗ ਵਾਲੇ ਘੋੜੇ ਕਦੇ ਮੇਲਿਆਂ 'ਚ ਨਹੀਂ ਨੱਚਦੇ ਹੁੰਦੇ।
ਸਹੀ ਗੱਲ ਆ ਬਾਈ।
ਇਹ ਜੰਗ ਵਾਲੇ ਘੋੜੇ ਨੇ ਇਹ।
ਸਹੀ ਗੱਲ ਆ ਬਾਈ ਯਾਰ।
ਹੈਂ?
ਸਹੀ ਗੱਲ।
ਹਾਂ, ਇਹ ਮੇਲੇ ਵਾਲੇ ਨਹੀਂ ਹੈਗੇ, ਇਹ ਜੰਗ ਵਾਲੇ ਨੇ।
ਮੇਲੇ ਵਾਲੇ ਨਹੀਂ ਹੈਗੇ, ਜੰਗ ਵਾਲੇ ਨੇ। ਸਹੀ ਗੱਲ ਆ ਬਾਈ ਯਾਰ। ਨਹੀਂ, ਮੇਲੇ ਵਾਲੇ ਘੋੜੇ ਤਾਂ ਨਾ ਬਾਈ ਘਰੇ ਬੈਠੇ ਹੀ ਫੇਸਬੁੱਕ ਪੇਜ ਤੇ ਕਿਸੇ ਦੀ ਵੀਡੀਓ ਸ਼ੇਅਰ ਕਰ ਦੇਣਗੇ, ਹਨਾ? ਚਾਹੇ ਕਿਸੇ ਆਪਣਾ ਕਹਿ ਦਈਏ ਵੀ ਲੱਖੇ ਦੀ ਵੀਡੀਓ ਸ਼ੇਅਰ ਕਰ ਦੇਣਗੇ, ਚਾਹੇ ਭਾਨੇ ਦੀ ਵੀਡੀਓ ਸ਼ੇਅਰ ਕਰ ਦੇਣਗੇ, ਪਰ ਬਾਈ ਉਹ ਰਾਜ ਵਰਗੇ ਯੋਧੇ ਨੇ ਭਰਾਵੋ। ਦੇਖ ਲਓ, ਸਿਰ ਤੇ ਬਾਈ ਦੇ ਦਸਤਾਰ ਸਜੀ ਵੀ ਹੈ ਬਾਈ, ਤੇ ਇੱਥੇ ਸਿਰਫ ਨਾਰਮਲ ਕੰਬਲਾਂ ਦੇ ਵਿੱਚ ਪਏ ਨੇ ਬਾਈ। ਤੇ ਰਾਜ ਬਾਈ, ਆਹ ਵੀਰ ਦਾ ਕੀ ਨਾਂ ਬਾਈ ਜਿਹੜਾ ਕੋਲੇ ਪਿਆ ਬਾਈ?
ਇਹਦਾ ਨਾਂ ਗੁਰਵਿੰਦਰ ਗੋਪੀ ਬਾਈ।
ਇਹ ਕਿਹੜੇ ਪਿੰਡੋਂ ਬਾਈ?
ਇਹ ਮੇਰੀ ਟੀਮ ਦਾ ਹੀ ਹੈ, ਨਾਲ ਹੀ ਆਪਣੇ।
ਇਹ ਤੁਹਾਡੇ ਪਿੰਡ ਦਾ ਹੀ ਹੈ ਬਾਈ?
ਹਾਂ, ਹਾਂ।
ਤੇ ਆਹ ਵੀਰ ਆਪਣੇ ਇੱਧਰ ਬਾਈ?
ਇਹ ਵੀ ਆਪਣੀ ਮਾਸੀ ਦਾ ਮੁੰਡਾ ਹੈ।
ਠੀਕ ਹੈ। ਵਾਹ ਬਾਈ, ਤੇ ਇੱਧਰ ਭਰਾਵੋ ਕਿੰਦਰੀ ਸ਼ੇਰੋਂ ਵਾਲਿਆਂ ਦਾ, ਆਪਾਂ ਨਾ ਇਹ ਸਿੰਗਾਂ ਵਾਲਾ ਬੰਦਾ ਕਹਿੰਦੇ ਆ ਵੀ ਇਹਦਾ ਐ ਨਹੀਂ ਪਤਾ ਕਿੱਥੇ ਸਿੰਗ ਫਸਾ ਲੇ, ਹਨਾ। ਇਹਨੂੰ ਕੋਈ ਐ ਨਹੀਂ ਹੈਗਾ ਮੇਰੇ ਤੇ ਪਰਚਾ ਪੈ ਜਾਂ ਕਿਵੇਂ ਪੈ ਜੇ। ਭਾਨੇ ਸਿੱਧੂ ਵਾਲੇ ਮਾਮਲੇ 'ਚ ਬਾਈ ਇਹ ਸਿੱਧਾ ਚੱਲਦਾ, ਲੱਖੇ ਵਾਲੇ ਮਾਮਲੇ 'ਚ ਬਾਈ ਸਿੱਧਾ ਚੱਲਦਾ, ਹਨਾ। ਨਹੀਂ, ਨਹੀਂ, ਬਿਲਕੁਲ। ਕਿੰਦਰੀ ਬਾਈ, ਉਹ ਆਪਣੇ ਬਾਈ ਮਨਜੋਤ ਹੋਰੀ ਕਦੋਂ ਆਉਣਗੇ ਬਾਈ?
ਬਾਈ ਕੱਲ੍ਹ ਨੂੰ।
ਕੱਲ੍ਹ ਨੂੰ ਆਉਣਗੇ?
ਕੱਲ੍ਹ ਨੂੰ ਪਹੁੰਚ ਰਹੇ ਆ ਬਾਈ ਹੋਰੀ।
ਵਾਹ ਬਾਈ, ਵਾਹ ਬਾਈ। ਤੇ ਭਰਾਵੋ, ਮੈਨੂੰ ਤਾਂ ਨਾ ਬਾਈ ਯਾਰ, ਬਾਈ ਰਾਜ ਖਾਲਸੇ ਨੂੰ ਦੇਖ ਕੇ ਬਾਹਲੀ ਖੁਸ਼ੀ ਹੋਈ, ਹਨਾ। ਤੇ ਮੈਨੂੰ ਭਲਾ ਇਹ ਹੁੰਦਾ ਸੀਗਾ, ਮਖਾਂ ਜਿਵੇਂ ਅਕਸਰ ਹੀ ਕਹਿ ਜਾਂਦੇ ਆ ਵੀ ਜਿਹੜੇ ਬੰਦੇ ਫੇਸਬੁੱਕ ਪੇਜ ਚਲਾਉਂਦੇ ਆ ਵੀ ਉਹ ਘਰਾਂ ਸੌਂ ਜਾਂਦੇ ਆ, ਹਨਾ। ਪਰ ਜਦੋਂ ਯਾਰ ਤੁਹਾਨੂੰ ਮੈਂ ਦਿਖਾਉਣਾ ਬਾਈ, ਇਹ ਬੰਦੇ ਸੁੱਤੇ ਕਿੱਥੇ ਪਏ ਨੇ ਯਾਰ, ਦੇਖ ਲਓ। ਲਵੇ ਬਾਈ ਇਹਨਾਂ ਦਾ ਸਾਰਾ ਚਾਹ ਵਾਲਾ ਸਿਸਟਮ ਕਹਿ ਦਈਏ, ਦਾਲ ਪਾਣੀ ਰੋਟੀ ਵਾਲਾ ਸਾਰਾ ਸਿਸਟਮ ਬਾਈ ਇੱਥੇ ਪਿਆ ਹੈਗਾ। ਤੇ ਯਾਰ ਵੀਰ ਹੋਰੀ ਇੱਥੇ ਪਏ ਨੇ ਬਾਈ। ਇੱਕ ਪਾਸੇ ਆ ਗਈ ਭਰਾਵੋ ਟਰਾਲੀ, ਜਿਹੜੀ ਟਰਾਲੀ ਦੇ ਵਿੱਚ ਕੁਛ ਆਪਣੇ ਕਿਸਾਨ ਵੀਰ ਪਏ ਨੇ। ਤੇ ਲਵੇ ਬਾਈ ਆ ਜਿਹੜੀ ਆਪਾਂ ਕਹਿ ਦਈਏ ਇਹਨੂੰ ਤਰਪਾਲ ਪਾਈ ਵੀ ਆ ਸਿਰਫ, ਹਨਾ। ਇਹਦਾ ਐ ਨਹੀਂ ਪਤਾ ਰਾਤ ਨੂੰ ਜੇ ਜ਼ਿਆਦਾ ਮੀਂਹ ਆ ਗਿਆ, ਚੋਣ ਲੱਗ ਪਏ, ਕਿਵੇਂ ਵੀ ਹੋ ਜਾਏ, ਕੁਛ ਵੀ ਹੋ ਸਕਦਾ, ਹਨਾ। ਪਰ ਜਾਂ ਥੱਲੇ ਬਾਈ ਯਾਰ ਆਪਣੇ ਯੋਧੇ ਪਏ ਨੇ ਯਾਰ, ਅਸਲੀ ਯੋਧੇ ਤਾਂ ਇਹ ਨੇ। ਬਾਈ ਰਾਜ, ਸਾਨੂੰ ਤੇਰੇ ਤੇ ਮਾਣ ਆ ਭਰਾਵਾ, ਹਨਾ, ਵੀ ਅਸਲ ਦੇ ਵਿੱਚ ਬਾਈ ਤੂੰ ਅਸਲੀ ਯੋਧਾ, ਹਨਾ। ਮੈਂ ਪਹਿਲਾਂ ਤਾਂ ਮੈਨੂੰ ਐ ਹੁੰਦਾ ਸੀ, ਮੈਂ ਤੁਹਾਨੂੰ ਦੱਸਦਾ, ਸਹੀ ਗੱਲ ਦੱਸਾਂ, ਮੈਨੂੰ ਐ ਹੁੰਦਾ ਵੀ ਯਾਰ ਜਿਹੜਾ ਰਾਜ ਖਾਲਸਾ ਵੀ ਭਰਾਵਾ ਐਵੇਂ ਕਿੰਨੀ ਕਹਿੰਦੇ ਹੁੰਦੇ ਵੀ ਸਟੰਟ ਸਟੁੰਟ ਜੇ ਮਾਰੀ ਜਾਂਦਾ, ਹਨਾ। ਮੈਨੂੰ ਐ ਹੁੰਦਾ ਵੀ ਯਾਰ ਐਵੇਂ ਮਾਰੀ ਜਾਂਦੇ ਆ, ਹਨਾ, ਵੀ ਹਰੇਕ ਬੰਦਾ ਅੱਗੇ ਆਉਣਾ ਚਾਹੁੰਦਾ ਗਾ। ਪਰ ਬਾਈ ਯਾਰ ਅੱਜ ਤੈਨੂੰ ਨਾ ਜਿਹੜੀ ਹਾਲਤ ਦੇ ਵਿੱਚ ਮੈਂ ਯਾਰ ਪਏ ਨੂੰ ਦੇਖ ਲਿਆ ਨਾ, ਤੇਰੀ ਇੱਜ਼ਤ ਯਾਰ ਮੇਰੀ ਨਿਗਾਹ ਦੇ ਵਿੱਚ ਬਾਈ ਯਾਰ ਦੁੱਗਣੀ ਤਿੱਗਣੀ ਹੋ ਗਈ। ਦੇਖ ਲਓ ਭਰਾਵੋ, ਇਧਰਲੇ ਪਾਸੇ ਬਾਈ, ਇੱਕ ਪਾਸੇ ਆ ਗਿਆ ਬਾਈ ਫੁੱਟਪਾਥ, ਤੇ ਆਹ ਦੇਖ ਲਓ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਕੋਈ ਇਹਦੇ ਵਿੱਚ ਕੋਈ ਓਹਲਾ ਨਹੀਂ ਹੈਗਾ, ਹਨਾ। ਆਪਾਂ ਕਹੀਏ ਵੀ ਕੋਈ ਗੱਲ ਆਪਾਂ ਆਪਦੇ ਕੋਲੋਂ ਬਣਾ ਕੇ ਕਹਿਣੇ ਜਾਂ ਕਿਵੇਂ ਕਹਿਣੇ ਆ। ਆਹ ਫੁੱਟਪਾਥ ਵਾਲੇ ਦਰਖਤ ਆ ਗਏ। ਤੇ ਬਾਈ ਇਧਰਲੇ ਪਾਸੇ ਆ ਗਿਆ ਸਰ ਰੋਡ, ਤੇ ਮੇਰੇ ਨਾਲ ਬਾਈ ਰਾਮਗੜ੍ਹ ਸਰਦਾਰਾਂ ਵਾਲਾ ਬਾਈ ਬੰਨੀ ਮੋਹਰਾ, ਜਿਹੜੇ ਬੰਦੇ ਅੱਜ ਜੋਗਿੰਦਰ ਉਗਰਾਹਾਂ ਦੇ ਗਰੁੱਪ ਦੇ ਵਿੱਚੋਂ ਬਾਗੀ ਹੋ ਕੇ ਇੱਥੇ ਆਏ ਨੇ। ਪਰ ਇਹ ਬੰਦੇ ਕਹਿੰਦੇ ਵੀ ਅਸੀਂ ਆਪਦੀ ਯੂਨੀਅਨ ਦੀ ਵੀ ਇੱਜ਼ਤ ਕਰਦੇ ਹਾਂ, ਜਥੇਬੰਦੀ ਦੀ ਵੀ ਇੱਜ਼ਤ ਕਰਦੇ ਹਾਂ, ਕਹਿੰਦੇ ਪਰ ਅਸੀਂ ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਆਏ ਹਾਂ। ਕਿੰਦਰੀ ਬਾਈ?
ਹਾਂਜੀ ਬਾਈ।
ਜਿਹੜਾ ਬਾਈ ਆਹ ਬੰਦਾ ਆਪਣੇ ਨਾਲ ਵੀਰ ਖੜਾ ਨਾ ਬਾਈ।
ਹਾਂਜੀ ਬਾਈ।
ਇੱਥੇ ਬੈਠ ਬਾਈ, ਕੋਲੇ ਬੈਠ ਬਾਈ।
ਬਾਈ ਇਹ ਬੰਦੇ ਨਾ ਜਗਰਿੰਦਰ ਉਗਰਾਹਾਂ ਦੇ ਪੱਕੇ ਫੈਨ ਨੇ। ਇਹ ਕਹਿੰਦੇ ਬਾਈ ਅਸੀਂ ਯੂਨੀਅਨ ਵੀ ਨਹੀਂ ਛੱਡਦੇ। ਕਹਿੰਦੇ ਜੇ ਆਪਾਂ ਕਹੀਏ ਅਸੀਂ ਯੂਨੀਅਨ ਵੀ ਨਹੀਂ ਛੱਡਦੇ, ਕਹਿੰਦੇ ਪਰ ਬਾਈ ਯਾਰ ਅਸੀਂ ਸੋਚਿਆ ਨਾ ਵੀ ਬਾਈ ਯਾਰ ਆਪਣੇ ਕਿਸਾਨ ਭਰਾ ਬੈਠੇ ਨੇ, ਇਹ ਬੰਦਾ ਆਪਦੇ ਕੋਲੋਂ ਬਾਈ 2-3 ਹਜ਼ਾਰ ਦਾ ਡੀਜ਼ਲ ਫੂਕ ਕੇ ਸਪੈਸ਼ਲ ਲੁਧਿਆਣੇ ਤੋਂ ਗੱਡੀ ਲੈ ਕੇ ਉਰੇ ਆਇਆ ਬਾਈ।
ਨਹੀਂ, ਮੰਨ ਲਾ ਜੇ ਆਪਾਂ ਯੂਨੀਅਨ ਨਹੀਂ ਛੱਡਦੇ, ਮਤਲਬ ਵੀ ਬੰਦਾ ਬਾਈ ਕਹਿੰਦੇ ਯੂਨੀਅਨ ਨਹੀਂ ਛੱਡਦੇ, ਆਪਾਂ ਤਾਂ ਉਹਨੂੰ ਬੋਲਣਾ ਹੀ ਛੱਡ ਦੇਣਾ ਯਾਰ।
ਠੀਕ ਹੈ।
ਉਹਤੇ ਕੀ ਬੋਲਣਾ ਯਾਰ?
ਨਹੀਂ, ਸਹੀ ਗੱਲ ਹੈ ਜੀ।
ਉਹ ਬੰਦੇ ਤੇ ਕੋਈ ਬੋਲਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਯਾਰ, ਹਨਾ? ਮਤਲਬ ਅਗਲਾ ਕਹਿੰਦਾ ਯਾਰ ਵੀ ਮੰਨ ਲਾ ਇਹ ਯਾਰ ਊਂ ਉਸੇ ਨੂੰ ਕੁਛ ਚੱਕੀ ਫਿਰਦੇ ਨੇ।
ਸਹੀ ਗੱਲ ਹੈ।
ਇਹ ਹਨਾ ਬਾਈ?
ਚਲੋ ਹੁਣ ਹੌਲੀ ਹੌਲੀ ਨਿਕਲ ਕੇ ਢੰਗ ਚੋਂ ਬਾਹਰ ਆਉਣਾ ਪੈਂਦਾ ਜੀ। ਹਾਂ, ਹੌਲੀ ਹੌਲੀ ਚੱਲਣਾ ਪੈਂਦਾ ਜੀ। ਹਾਂ। ਚਲੋ ਆਪਾਂ ਆਏ ਆ, ਇੰਨਾ ਹੀ ਬਹੁਤ ਆ, ਆਪਾਂ ਆਪਦੇ ਭਾਈਆਂ ਲਈ ਆਏ ਆ।
ਭਾਈਆਂ ਲਈ ਆਏ ਆ, ਹਾਂ।
ਆਪਾਂ ਉਹ ਛੱਡ ਦੋ ਗੱਲ ਨੂੰ, ਹਨਾ? ਚਲੋ ਹਾਂ, ਸਹੀ ਗੱਲ ਹੈ ਜੀ।
ਵੀ ਉਹਦਾ ਨਾਂ ਲੈਣੀ ਛੱਡ ਦੋ ਯਾਰ। ਗੱਲ ਨੂੰ ਆਪੇ ਉਹਦੀ ਹੋਂਦ ਹੀ ਖਤਮ ਹੋ ਜਾਊ, ਆਪਾਂ ਨਾਂ ਲੈਣੀ ਛੱਡ ਗਏ।
ਵੱਡੀ ਗੱਲ ਤੇ ਇਹੀ ਆ ਬਾਈ ਯਾਰ, ਦੇਖ ਬੰਦੇ ਆਪਦੇ ਕੋਲੋਂ ਬਾਈ ਕੋਈ ਕਿੰਦਰੀ ਬਾਈ ਇਹ ਫੰਡ ਚੋਂ ਪੈਸੇ ਨਹੀਂ ਲੈ ਕੇ ਆਏ, ਹਨਾ? ਇਹਨਾਂ ਨੇ ਆਪਦੀ ਜੇਬ ਦੇ ਵਿੱਚੋਂ ਗੱਡੀ 'ਚ 3000 ਦਾ ਪੈਟਰੋਲ ਪਵਾਇਆ ਬਾਈ, ਹਨਾ?
ਹਾਂਜੀ, ਜਿੰਨ ਗੱਡੀ 'ਚ ਆਏ ਸੀਗੇ।
ਹਾਂ, ਜਿੰਨ ਗੱਡੀ 'ਚ ਆਏ ਨੇ ਬਾਈ, ਪੰਜ ਬੰਦੇ ਆਏ ਨੇ ਆਪਦੀ ਜੇਬ ਦੇ ਵਿੱਚੋਂ। ਤਿੰਨੇ ਬੰਦਿਆਂ ਨੇ ਬਾਈ ਪੈਸੇ ਇਕੱਠੇ ਕਰਕੇ, ਜਾਂ ਇਹ ਇਕੱਲੇ ਬੰਦੇ ਨੇ ਪਵਾਏ, ਮੈਨੂੰ ਨਹੀਂ ਉਹਦੇ ਬਾਰੇ ਪਤਾ ਕੀ ਸਿਸਟਮ ਆ, ਹਨਾ। ਪਰ ਯਾਰ ਬਾਈ ਇਹ ਪੰਜ ਬੰਦੇ ਆਏ, ਮੈਨੂੰ ਬਾਈ ਇਹਦੇ ਬਾਰੇ ਬਹੁਤ ਖੁਸ਼ੀ ਹੋਈ ਬਾਈ ਯਾਰ, ਹਨਾ। ਜਿਵੇਂ ਅੱਜ ਦੇਖ ਲਓ ਬਾਈ, ਰਾਜ ਸਿੰਘ ਖਾਲਸਾ ਬੰਦਾ ਦੇਖ ਲਓ ਬਾਈ ਯਾਰ, ਆਹ ਬੰਦਿਆਂ ਦੇ ਵਿੱਚ ਪਿਆ ਗਾ ਥੱਲੇ ਯਾਰ। ਤੇ ਭਰਾਵੋ, ਆਪਣੇ ਪੰਜਾਬ ਨੂੰ ਇਹੋ ਜਿਹੇ ਨੌਜਵਾਨਾਂ ਦੀ ਜ਼ਰੂਰਤ ਆ, ਜਿਹੜੇ ਆਪਣੀ ਆਪਦੀ ਧਰਤੀ ਤੇ ਸੜਕਾਂ ਦੇ ਉੱਪਰ ਰਾਤਾਂ ਕੱਟਦੇ ਨੇ। ਜਦੋਂ ਗੁਰੂ ਸਾਹਿਬ ਦੇ ਵੇਲੇ ਬਾਈ ਆਪਣੇ ਸਿੰਘ ਜੰਗਲਾਂ ਦੇ ਵਿੱਚ ਬਾਈ ਘੋੜੇ ਦੀਆਂ ਕਾਠੀਆਂ ਦੀਆਂ ਰਾਤਾਂ ਕੱਟਦੇ ਰਹੇ ਨਾ, ਉਹੀ ਸਮਾਂ ਸਿੰਘੋ ਅੱਜ ਆ ਗਿਆ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, ਹਨਾ।
ਬਾਈ ਠੀਕ ਹੈ।
ਠੀਕ ਆ ਬਾਈ, ਮਿਹਰਬਾਨੀ, ਮਿਹਰਬਾਨੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਆ ਵੀਰ ਹੁਰੀਂ ਆਏ ਨੇ ਪਿੰਡ ਰਾਮਗੜ੍ਹ ਸਰਦਾਰਾਂ, ਜ਼ਿਲ੍ਹਾ ਲੁਧਿਆਣੇ ਤੋਂ। ਹੋਰ ਬਾਈ, ਚੜ੍ਹਦੀ ਕਲਾ?
ਹਾਂਜੀ, ਪੂਰੀ ਚੜ੍ਹਦੀ ਕਲਾ ਜੀ।
ਕਿੰਨੇ ਬੰਦੇ ਆਏ ਹੋ ਬਾਈ? ਪੰਜ ਬੰਦੇ। ਚਾਰ ਤਾਂ ਤੁਸੀਂ ਹੈਗੇ, ਪੰਜਵਾਂ?
ਇੱਕ ਪੈ ਗਿਆ ਜੀ।
ਅੱਛਾ, ਅੱਛਾ, ਉਹਨੇ ਲੇਟੇ ਮਾਰਤੇ। ਚਲੋ ਵਧੀਆ ਗੱਲ ਆ, ਵਧੀਆ ਗੱਲ ਆ। ਕਾਹ ਚ ਆਏ ਹੋ ਬਾਈ?
ਅਸੀਂ ਆਹ ਕਾਰ 'ਚ ਆਏ ਜੀ।
ਗੱਡੀ 'ਚ?
ਹਾਂਜੀ।
ਲਵੇ ਲਵੇ ਨੂੰ ਹੋ ਜਾਓ ਮਾੜਾ, ਫੋਨ ਦਾ ਕੈਮਰਾ ਥੋੜਾ ਘੱਟ ਚੌੜਾ। ਤੇ ਕੀ ਗੱਲ, ਟਰੈਕਟਰ ਨਹੀਂ ਲੈ ਕੇ ਆਏ?
ਟਰੈਕਟਰ ਬਾਈ ਲੈ ਕੇ ਆਵਾਂਗੇ ਜਦੋਂ ਆਪਣੀ ਜਥੇਬੰਦੀ।
ਕਿਹੜੀ ਜਥੇਬੰਦੀ ਚੋਂ?
ਅਸੀਂ ਆਪਾਂ ਉਗਰਾਹਾਂ ਵਿੱਚੋਂ ਆ ਜੀ।
ਉਗਰਾਹਾਂ ਚ?
ਹਾਂਜੀ।
ਠੀਕ ਆ, ਵੀ ਜਦੋਂ ਜਥੇਬੰਦੀ ਨੇ ਕਿਹਾ ਵੀ 20-21 ਤਰੀਕ ਨੂੰ ਆਰਡਰ ਹੋਣਗੇ, ਹਨਾ?
ਹਾਂਜੀ, ਹਾਂਜੀ।
ਉਦੋਂ ਆਉਂਗੇ। ਪ੍ਰਧਾਨ ਜੀ, ਤੁਸੀਂ ਬੋਲੋ ਕੁਛ।
ਹਾਂਜੀ, ਜਦੋਂ ਸਾਡੀ ਜਥੇਬੰਦੀ ਨੇ ਸਾਨੂੰ ਅੱਗੇ ਕਹੂਗੀ ਤਾਂ ਅਸੀਂ ਆਵਾਂਗੇ।
ਟਰੈਕਟਰਾਂ ਤੇ?
ਟਰੈਕਟਰਾਂ ਤੇ।
ਅੱਜ ਫਿਰ ਕੀ ਕਰਨ ਆਏ ਹੋ?
ਅੱਜ ਅਸੀਂ ਇਹੀ ਸਾਡੇ ਕਿਸਾਨ ਭਾਈਆਂ ਦਾ ਸਾਥ ਦੇਣ ਆਏ ਹਾਂ।
ਆਪਦੇ ਭਾਈਆਂ ਲਈ ਆਏ ਹੋ?
ਆਪਦੇ ਭਾਈਆਂ ਲਈ ਆਏ ਆ ਅਸੀਂ।
ਵੀ ਤੁਹਾਨੂੰ ਭਾਈ ਯਾਦ ਆ ਗਏ।
ਭਾਈ ਯਾਦ ਆਏ ਨੇ, ਅਸੀਂ ਉਹਦੇ ਲਈ ਆਏ ਆਂਗੇ। ਸਾਨੂੰ ਕੋਈ ਜਥੇਬੰਦੀ ਉਹ ਵੀ ਅੱਡ ਆ ਤੇ ਇਹ ਵੀ ਆਪਾਂ ਨੂੰ ਜ਼ਰੂਰੀ ਆ, ਦੋ ਹੀ ਚੀਜ਼ਾਂ ਜ਼ਰੂਰੀ ਨੇਗੀਆਂ ਆਪਾਂ ਨੂੰ।
ਠੀਕ ਹੈ।
ਹਾਂਜੀ।
ਪਰ ਕਿਸਾਨ ਭਾਈਆਂ ਨਾਲ ਵੀ ਏਕਾ ਹੋਣ ਦਾ ਸਬੂਤ ਦੇਣ ਆਏ ਹੋ ਤੁਸੀਂ ਵੀ ਅਸੀਂ ਤੁਹਾਡੇ ਨਾਲ ਆ।
ਸਾਡਾ ਅੱਜ ਜ਼ਮੀਰ ਜਾਗਦਾ ਸੀ, ਅਸੀਂ ਇਹ ਕਿਸਾਨਾਂ ਦਾ ਸਾਥ ਦਈਏ, ਅਸੀਂ ਤਾਂ ਅਸੀਂ ਅੱਜ ਗੱਡੀ ਲੈ ਕੇ ਖੁਦ ਦੇਖਣ ਆਏ ਹਾਂ ਅਸੀਂ ਕਿੰਨਾ ਕੁ ਇਹ ਉਹ ਚੱਲ ਰਿਹਾ।
ਠੀਕ ਹੈ।
ਅਸੀਂ ਆਵਦੇ ਭਾਈਆਂ ਲਈ ਆਏ ਆ, ਕਿਸਾਨ ਵੀਰਾਂ ਲਈ ਆਏ ਆ ਆਪਾਂ।
ਬਿਲਕੁਲ ਬਾਈ, ਬਿਲਕੁਲ।
ਜਥੇਬੰਦੀ ਐਲਾਨ
ਅਸਲ 'ਚ ਹੱਕ ਬਣਦਾ ਵੀ ਚੱਲ ਨਾਲ ਖੜਨ ਦਾ, ਹਨਾ?
ਬਣਦਾ, ਹਾਂਜੀ।
ਜਥੇਬੰਦੀ ਵੀ ਜ਼ਰੂਰੀ ਆ ਬਾਈ, ਹਨਾ? ਦੇਖੋ, ਜੇ ਆਪਾਂ ਕਹੀਏ ਉਗਰਾਹਾਂ ਸਾਹਿਬ ਦਾ ਜਥੇਬੰਦੀ ਦਾ ਬਹੁਤ ਵੱਡਾ ਯੋਗਦਾਨ ਆ, ਆਪਾਂ ਉਹਨਾਂ ਨੂੰ ਨਿੰਦ ਨਹੀਂ ਸਕਦੇ ਹੈਗੇ, ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਇੱਥੇ ਪਹੁੰਚਣ ਤੇ। ਬਾਈ ਹੋਰੀਂ ਆਏ ਨੇ ਬਾਈ ਜੀ ਪਿੰਡ ਬਹਿਮਣ ਕੌਰ ਸਿੰਘ ਵਾਲਾ, ਤਲਵੰਡੀ ਸਾਬੋ ਕੋਲੇ, ਜ਼ਿਲ੍ਹਾ ਬਠਿੰਡਾ। ਤੇ ਆਹ ਦੇਖੋ ਬਾਈ, ਮੈਂ ਕਹਿੰਦਾ ਵੀ ਕਰੀ ਜਾਂਦੇ ਨੇ ਤਿਆਰੀਆਂ ਵੀਰ ਹੋਰੀਂ ਬਾਈ, ਜਿਵੇਂ ਦਸਮ ਪਿਤਾ ਦੇ ਵੇਲੇ ਸਿੰਘ ਜੰਗਲਾਂ ਦੇ ਵਿੱਚ ਸੌਂਦੇ ਰਹੇ ਨਾ। ਇਹਦੇ ਵਿੱਚ ਰਾਸ਼ਨ ਪਾਣੀ ਵੀ ਲਿਆਏ ਬਾਈ ਨਾਲ?
ਪਾਣੀ ਵੀ ਸਾਰਾ ਫੁੱਲ ਲਿਆਏ ਆ ਬਾਈ ਨਾਲ।
ਵਾਹ ਬਾਈ ਵਾਹ, ਕਿਹੜੀ ਯੂਨੀਅਨ ਆਪਣੀ? ਸਿੱਧੂਪੁਰ?
ਸਿੱਧੂਪੁਰ ਜੀ।
ਵਾਹ ਬਾਈ, ਜਿਉਂਦੇ ਵਸਦੇ ਰਹੋ। ਕਿੰਨੀਆਂ ਮਰਜ਼ੀ ਬਰਸਾਤਾਂ ਆ ਜਾਣ, ਕੋਈ ਦਿੱਕਤ ਨਹੀਂ ਭਰਾਵੋ, ਕਿੰਨੀਆਂ ਮਰਜ਼ੀ ਬਰਸਾਤਾਂ ਆ ਜਾਣ। ਵਾਹ ਬਾਈ ਵਾਹ। ਹੋਰ ਬਾਪੂ ਠੀਕ ਆ ਸਭ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ।
ਕਾਇਮ ਆ ਗੱਡੀ?
ਵਧੀਆ।
ਮੈਂ ਕਿਹਾ ਚੱਕ ਦੋ ਕੰਮ ਕਰਾਂ। ਵਾਹ ਬਾਈ। ਆਹ ਦੇਖੋ ਬਾਈ ਹੋਰਾਂ ਨੇ ਬਾਈ ਨਾਲ ਲਾ ਰੱਖਿਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਇਕਾਈ ਬਹਿਮਣ ਕੌਰ ਸਿੰਘ, ਬਲਾਕ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਵਾਹ ਜੀ ਵਾਹ। ਹੋਰ ਠੀਕ ਹੋ ਬਾਈ ਜੀ?
ਵਧੀਆ ਬਾਈ।
ਚੜ੍ਹਦੀ ਕਲਾ ਜੀ?
ਵਧੀਆ ਜਮਾਂ, ਧੰਨਵਾਦ।
ਨਾ ਨਾ, ਬਹੁਤ। ਕਿੰਨੇ ਬੰਦੇ ਆਏ ਹੋ ਜੀ?
ਅਸੀਂ 11 ਬੰਦੇ।
11 ਬੰਦੇ। 13 ਤਰੀਕ ਦੇ ਆਏ ਵੇ ਹੋ ਕਿ ਵਿੱਚ ਦੀ ਬਦਲ ਵੀ ਗਏ?
ਅੱਜ ਪਹਿਲਾਂ ਆਏ ਆ।
ਅੱਜ ਪਹਿਲੇ ਦਿਨ ਆਏ ਹੋਗੇ? ਠੀਕ ਆ, ਉਹ ਜਿਹੜੇ ਪਹਿਲੇ ਬੰਦੇ ਦੀ ਬਾਗੇ ਹੈ। ਨਹੀਂ ਨਹੀਂ, ਬਹੁਤ ਵਧੀਆ ਬਾਈ। ਹੋਰ ਵੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਭਰਾਵੋ, ਆਹ ਦੇਖ ਲਓ ਬਾਈ, ਤਲਵੰਡੀ ਸਾਬੋ ਏਰੀਏ 'ਚ ਆਪਾਂ ਕਹਿੰਦੇ ਹੁੰਦੇ ਆ ਵੀ ਆਸਿਆਂ ਦਾ ਏਰੀਆ ਨਾ। ਵਾਹ ਜੀ ਵਾਹ। ਜਿਵੇਂ ਦਸ਼ਮ ਪਿਤਾ ਦੇ ਵੇਲੇ ਬਾਈ ਫੌਜਾਂ ਜੰਗਲਾਂ ਦੇ ਵਿੱਚ ਰਾਤਾਂ ਗੁਜ਼ਾਰਦੀਆਂ ਤੀ, ਉਸੇ ਤਰ੍ਹਾਂ ਸਾਡੇ ਕਿਸਾਨ ਵੀਰ ਸੜਕਾਂ ਤੇ ਰਾਤਾਂ ਗੁਜ਼ਾਰਦੇ ਤੇ ਹਰੇ ਪੀਲੇ ਝੰਡੇ ਲਾ ਕੇ ਬਾਈ, ਨੀਲੇ ਝੰਡੇ ਲਾ ਕੇ, ਮੈਂ ਕਹਿਣਾ ਕਿਆ ਬਾਤ ਹੈ। ਵਾਹ ਓਏ ਯੋਧਿਓ, ਇਹ ਜਿਹੜੀ ਕੌਮ ਆ ਨਾ, ਇਹਨੂੰ ਗੁਰੂ ਮਹਾਰਾਜ ਦਾ ਥਾਪੜਾ ਮਿਲਿਆ ਵਿਆ ਹੈ, ਇਹਨੂੰ ਨਹੀਂ ਕੋਈ ਡੋਲ ਸਕਦਾ ਬਾਈ, ਨਾ ਇਹ ਡੋਲੇ। ਸਵੇਰੇ ਸ਼ਾਮ ਹੁੰਦੀ ਆ ਬਾਈ ਇੱਥੇ ਅਰਦਾਸ ਬਾਰਡਰ ਦੇ ਉੱਪਰ, ਬਿਲਕੁਲ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਕੀਰਤਨ ਸੋਹਿਲਾ ਦਾ ਪਾਠ ਹੁੰਦਾ ਤੇ ਸਵੇਰੇ ਚੱਲਦੀਆਂ ਨੇ ਬਾਈ ਪੰਜੇ ਬਾਣੀਆਂ, ਨਿਤਨੇਮ ਦੇ ਵਿੱਚ ਪੱਕਾ ਚੱਲਦਾ ਡੱਲੇਵਾਲ ਸਾਹਿਬ ਦੀ ਗੱਡੀ ਤੇ। ਤੇ ਆਹ ਦੇਖੋ ਬਾਈ ਸਾਡੇ ਕਿਸਾਨ ਵੀਰ, ਵਾਹ ਜੀ ਵਾਹ, ਵਾਹ ਓਏ ਯੋਧਿਓ। ਜਿੰਨੀ ਮਰਜ਼ੀ ਬਰਸਾਤ, ਮੀਂਹ, ਝੱਖੜ, ਹਨੇਰੀ ਆ ਜੇ, ਪਰ ਇਹ ਬਾਈ ਡਟੇ ਹੋਏ ਨੇ ਬਾਈ, ਡਟੇ ਹੋਏ ਨੇ ਇਹ ਭਰਾਵੋ। ਵਾਹ ਜੀ ਵਾਹ। ਜਦੋਂ ਪਿਛਲੀ ਵਾਰ ਉੱਥੇ ਦਿੱਲੀ ਟਿੱਕਰੀ ਤੇ ਜਾਂ ਸ਼ੰਭੂ ਤੇ ਮੀਂਹ ਆ ਗਿਆ ਸੀ ਨਾ ਬਾਈ, ਉਦੋਂ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਆ ਗਈਆਂ ਸੀ, ਪਰ ਐਤਕੀਂ ਕਿਸਾਨ ਵੀਰਾਂ ਨੇ ਜਿਹੜੇ ਸਾਰੇ ਇੰਤਜ਼ਾਮ ਨੇ ਨਾ, ਉਹ ਆਪਦੇ ਬਾਈ ਪਹਿਲਾਂ ਹੀ ਕੀਤੇ ਵੇ ਆਗੇ। ਇਹਨਾਂ ਨੂੰ ਪਤਾ ਸੀਗਾ ਵੀ ਕੁਝ ਵੀ ਹੋ ਸਕਦਾ, ਮੀਂਹ, ਹਨੇਰੀ, ਝੱਖੜ ਝੁੱਲ ਸਕਦਾ ਹੈ। ਕਿਉਂ ਰੱਬ ਵੀ ਫਿਰ ਇਮਤਿਹਾਨ ਲੈਂਦਾ ਹੁੰਦਾ ਵੀ ਕਿੰਨੇ ਕੁ ਕੱਚੇ ਨੇ, ਕਿੰਨੇ ਕੁ ਪੱਕੇ ਨੇ। ਇਹ ਤਾਂ ਕਹਿੰਦੇ ਡਟੇ ਖੜ੍ਹੇ ਆ। ਵਾਹ ਜੀ ਵਾਹ, ਵਾਹ ਓ ਕਲਗੀਆਂ ਵਾਲਿਆ, ਇਹ ਤੇਰੀ ਕੌਮ ਹੈ, ਇਹ ਕੌਮ ਆ ਤੇਰੀ ਸੱਚੇ ਬਾਦਸ਼ਾਹ। ਬਾਈ ਬਰਸਾਤ ਪੈਣ ਲੱਗ ਗਈ। ਇਹ ਖਨੌਰੀ ਮੋਰਚੇ ਦਾ ਰਾਤ ਦਾ ਦ੍ਰਿਸ਼ ਹੈਗਾ।
ਤੇ ਸਾਡੇ ਕਿਸਾਨ ਵੀਰਾਂ ਨੇ ਪਹਿਲੀ ਜਿਹੜੇ ਆਪਦੇ ਇੰਤਜ਼ਾਮ ਨੇ ਉਹ ਕਰ ਲਏ ਸੀਗੇ, ਕਿਉਂ ਪਤਾ ਸੀਗਾ ਰੱਬ ਨੇ ਅੱਜ ਸਵੇਰੇ ਚੇਤਾਵਨੀ ਦੇਤੀ ਸੀਗੀ, ਮੀਂਹ ਹਨੇਰੀ ਚੱਲੀ ਜਾਂਦੀ ਸੀਗੀ ਤੇ ਕਿਸਾਨ ਵੀਰ ਸਮਝ ਗਏ ਸੀਗੇ ਵੀ ਮੌਸਮ ਆਗਾ ਜਿਹੜਾ ਉਹ ਕਦੋਂ ਵੀ ਖਰਾਬ ਹੋ ਸਕਦਾ, ਕਿਉਂ ਮੌਸਮ ਵਿਭਾਗ ਵੱਲੋਂ ਵੀ ਕਈ ਦਿਨਾਂ ਤੋਂ ਆਪਾਂ ਕਹੀਏ ਵੀ ਵਾਰਨਿੰਗਾਂ ਆਈ ਜਾਂਦੀਆਂ ਸੀਗੀਆਂ। ਤੇ ਪਰ ਸਾਡੇ ਕਿਸਾਨ ਵੀਰਾਂ ਕੋਲੇ ਆਪਦਾ ਬੰਦੋਬਸਤ ਹੈਗਾ। ਤੇ ਮੈਂ ਹੁਣ ਇਹੀ ਦੇਖਣ ਚੱਲਿਆ ਸੀਗਾ ਵੀ ਜੇ ਕਿਸੇ ਪਾਸੇ ਕੋਈ ਕਿਸਾਨ ਵੀਰ ਨੂੰ ਕੋਈ ਦਿੱਕਤ ਆਈ ਜਾਂ ਕਿਵੇਂ ਆ। ਜਿਵੇਂ ਇੱਧਰ ਆ ਵੀਰ ਪਏ ਨੇ ਥੱਲੇ, ਮੀਂਹ ਦੇ ਵਿੱਚ ਵੀ ਬਾਈ ਹੋਰੀ ਡਟੇ ਪਏ ਨੇ ਪੂਰੇ ਫੁੱਲ।